ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਰੁਕ ਰੁਕ ਕੇ ਹੋ ਰਹੀਆਂ ਬਾਰਿਸ਼ਾਂ ਨੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਧਾ ਕੇ ਰੱਖੀਆਂ ਹੋਈਆਂ, ਕਿਉਂਕਿ ਖਾਸ ਤੌਰ ਤੇ ਜਿਹੜੇ ਸਰਹੱਦੀ ਇਲਾਕੇ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿੱਥੇ ਜਿਹੜੇ ਤਲਾਬਾਂ ਦੇ ਜਿਹੜੇ ਕਹਿ ਸਕਦੇ ਆ Sutlej ਦਰਿਆ ਦਾ ਜਿਹੜਾ ਪਾਣੀ ਆ ਉਹ ਲਗਾਤਾਰ ਵੱਧਦਾ ਜਾ ਰਿਹਾ। ਕਈ ਇਲਾਕਿਆਂ ਦੇ ਵਿੱਚ ਬਾੜ੍ਹ ਵਰਗੇ ਜਿਹੜੇ ਹਾਲਾਤ ਉਹ ਪੈਦਾ ਹੋ ਚੁੱਕੇ ਆ। ਇਹ ਜਿਹੜਾ ਡਰ ਆ, ਉੱਪਰੋਂ ਜਿਹੜੀ ਬਾਰਿਸ਼ ਹੋ ਰਹੀ ਆ, ਇਹ ਡਰ ਲੋਕਾਂ ਦੇ ਮਨਾਂ ਵਿੱਚ, ਜਿਹੜੇ Sutlej ਦਰਿਆ ਦੇ ਕਿਨਾਰੇ ਲੋਕ ਰਹਿੰਦੇ ਆ, ਉਹਨਾਂ ਦੇ ਵੀ ਮਨਾਂ ਦੇ ਵਿੱਚ ਜਿਹੜਾ ਉਹ ਵਾਧਾ ਦਿਖਾਈ ਦੇ ਰਿਹਾ, ਕਿਉਂਕਿ ਇਹ ਜਿਹੜਾ ਬਾਰਿਸ਼ ਹੋ ਰਹੀ ਆ ਉਹਦੇ ਨਾਲ ਜਿਹੜੀਆਂ ਬੰਨਾਂ ਦੇ ਉੱਤੇ ਜਿਹੜੀਆਂ ਮਿੱਟੀ ਆ ਉਹ ਨਰਮ ਹੋ ਜਾਂਦੀ ਆ, ਤੇ ਉੱਤੋਂ ਜੇ Sutlej ਦਰਿਆ ਦੇ ਵਿੱਚ ਜੇ ਪਾਣੀ ਜੇ ਵੱਧਦਾ ਤੇ ਫਿਰ ਉਹਦਾ ਅਸਰ ਜਿਹੜਾ ਵੀ ਇਹਨਾਂ ਇਲਾਕਿਆਂ ਦੇ ਵਿੱਚ ਸਾਫ਼ ਤੌਰ ਤੇ ਉਹ ਦੇਖਣ ਨੂੰ ਮਿਲ ਸਕਦਾ, ਜਿਸ ਕਰਕੇ ਲੋਕਾਂ ਦੇ ਵੱਡੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਦਰਪੇਸ਼ ਜਿਹੜੀਆਂ ਉਹ ਆ ਸਕਦੀਆਂ, ਕਿਉਂਕਿ ਜਿਹੜੇ ਕੱਚੇ ਬੰਨ ਨੇ ਜਾਂ ਖਾਸ ਤੌਰ ਤੇ ਆਰਜੀ ਬੰਨ ਹੈ, ਉਹ ਹਮੇਸ਼ਾ ਹੀ ਜਦੋਂ ਬਰਸਾਤਾਂ ਦੇ ਮੌਸਮ ਆਉਂਦੇ ਆ ਉਦੋਂ ਜਿਹੜੇ ਆ ਉਹ ਟੁੱਟ ਜਾਂਦੇ ਆ, ਜਿਸ ਕਰਕੇ ਸੈਂਕੜੇ ਏਕੜ ਜਿਹੜੀ ਆ ਫਸਲ ਹੈ ਉਹ ਵੀ ਜਿਹੜੀ ਆ ਬਰਬਾਦ ਹੋ ਜਾਂਦੀ ਹੈ, ਤਬਾਹ ਹੋ ਜਾਂਦੀ ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਭਾਵੇਂ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਆ ਉਹ ਪ੍ਰਬੰਧ ਕਰਨ ਦੇ ਦਾਅਵੇ ਜਿਹੜੇ ਆ ਕੀਤੇ ਜਾ ਰਹੇ ਨੇ, ਹਰ ਇੰਤਜ਼ਾਮ ਜਿਹੜੇ ਚਾਹੇ ਪਿੰਡਾਂ ਦੇ ਵਿੱਚ ਹੋਣ ਚਾਹੇ Sutlej ਦਰਿਆ ਦੇ ਕਿਨਾਰੇ ਹੋਣ, ਉਹਨਾਂ ਜਿਹੜੇ ਇੰਤਜ਼ਾਮ ਕਰਨ ਦੀਆਂ ਜਿਹੜੀਆਂ ਗੱਲਾਂ ਉਹ ਸਾਹਮਣੇ ਆ ਰਹੀਆਂ, ਕਿਉਂਕਿ ਵੋਟਾਂ ਦਾ ਇੰਤਜ਼ਾਮ ਵੀ ਕੀਤਾ ਜਾ ਰਿਹਾ ਤੇ ਹਰ ਜਿਹੜਾ ਵੀ ਉੱਥੇ ਜਿਹੜੇ ਲੋਕਾਂ ਨੂੰ ਜੇ ਇਹੋ ਜਿਹੇ ਬਾੜ੍ਹ ਵਰਗੇ ਹਾਲਾਤ ਬਣਦੇ ਆ ਤੇ ਉਹਨਾਂ ਵਾਸਤੇ ਰਾਸ਼ਨ ਜਾਂ ਕੋਈ ਹੋਰ ਸੁਵਿਧਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਜਿਹੜਾ ਵੀ ਉਹ ਸਾਰੇ ਪ੍ਰਬੰਧ ਕਰਨ ਦੇ ਦਾਅਵੇ ਜਿਹੜੇ ਆ ਉਹ ਜ਼ਰੂਰ ਕੀਤੇ ਜਾ ਰਹੇ ਨੇ। ਲੇਕਿਨ ਇਹ ਜਿਹੜੀਆਂ ਬਾਰਿਸ਼ਾਂ ਉੱਪਰ ਹੁਣ ਜਿਹੜੀਆਂ ਸ਼ੁਰੂ ਹੋਈਆਂ, ਜਿਹੜੀਆਂ ਸਾਵਣ ਦੇ ਮਹੀਨੇ ਵਿੱਚ ਹੋ ਰਹੀਆਂ ਬਾਰਿਸ਼ਾਂ, ਇਹਨਾਂ ਇਸ ਕਰਕੇ ਜਿਹੜੀਆਂ ਲੋਕਾਂ ਦੀਆਂ ਚਿੰਤਾ ਵਧੀਆਂ ਹੋਈਆਂ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੇ ਲੋਕਾਂ ਨੂੰ ਖਦਸ਼ਾ ਰਹਿੰਦਾ ਵੀ ਜਿਹੜਾ ਪਾਣੀ ਜਿਹੜਾ ਉਹ ਜ਼ਿਆਦਾ ਵੱਧ ਜਾਂਦਾ ਦਰਿਆਵਾਂ ਦੇ ਵਿੱਚ, ਜਿਸ ਕਰਕੇ ਪਿੰਡਾਂ ਦੇ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਉਹ ਵੱਧ ਜਾਂਦੀਆਂ। ਲੇਕਿਨ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜੀਆਂ ਪਿੰਡਾਂ ਦੇ ਲੋਕਾਂ ਦੀ ਮੁਸ਼ਕਲਾਂ ਤਾਂ ਜਦੋਂ ਪਾਣੀ ਆਏਗਾ ਉਹ ਵਧਣਗੀਆਂ ਵਧਣਗੀਆਂ, ਲੇਕਿਨ ਫਿਲਹਾਲ ਸ਼ਹਿਰੀ ਲੋਕਾਂ ਦੀਆਂ ਮੁਸ਼ਕਲਾਂ ਵੀ ਵਧੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਕਿਉਂਕਿ ਇਹ ਜਿਹੜੀ ਬਾਰਿਸ਼ ਹੋ ਰਹੀ ਆ ਇਹਦੇ ਕਰਕੇ ਸੜਕਾਂ ਤੇ ਪਾਣੀ ਜਿਹੜਾ ਕਾਫੀ ਨਜ਼ਰ ਆ ਰਿਹਾ, ਰਾਹਗੀਰਾਂ ਨੂੰ ਕਾਫੀ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਪੇਸ਼ ਆ ਰਹੀਆਂ ਨੇ, ਕਿਉਂਕਿ ਪਾਣੀ ਕਾਫੀ ਜਮ੍ਹਾਂ ਹੋ ਜਾਂਦਾ, ਲੋਕਾਂ ਦਾ ਆਉਣਾ ਜਾਣਾ ਕਾਫੀ ਮੁਸ਼ਕਲ ਹੋ ਜਾਂਦਾ, ਜਿਸ ਕਰਕੇ ਲੋਕਾਂ ਨੂੰ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਉਹ ਸਾਹਮਣਾ ਕਰਨਾ ਪੈਂਦਾ। ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਸੜਕਾਂ ਦੇ ਉੱਤੇ ਜਿਹੜਾ ਪਾਣੀ ਜਿਹੜਾ ਚੱਲਦਾ ਪਿਆ, ਖੜ੍ਹਾ ਪਾਣੀ, ਇਹ ਇਸ ਚੀਜ਼ ਦੀ ਜਿਹੜੀ ਆ ਉਹ ਗਵਾਹੀ ਭਰਦਾ ਹੋਇਆ ਵੀ ਸਾਫ਼ ਤੌਰ ਤੇ ਉਹ ਦਿਖਾਈ ਦੇ ਰਿਹਾ ਵੀ ਇਹ ਜਿਹੜੀ ਬਾਰਿਸ਼ ਹੋ ਰਹੀ ਹੈ ਇਹ ਕਈਆਂ ਵਾਸਤੇ ਜਿਹੜੀ ਆ ਮੁਸੀਬਤ ਲੈ ਕੇ ਜਿਹੜੀ ਆ ਉਹ ਆਉਂਦੀ ਦਿਖਾਈ ਦੇ ਰਹੀ ਆ। ਭਾਵੇਂ ਲੋਕਾਂ ਨੂੰ ਗਰਮੀ ਤੋਂ ਰਾਹਤ ਜਿਹੜੀ ਆ ਜ਼ਰੂਰ ਮਿਲਦੀ ਆ, ਕਿਉਂਕਿ ਹੁੰਮਸ ਵਰਗੀ ਜਿਹੜੀ ਗਰਮੀ ਸੀਗੀ ਉਹਦੇ ਤੋਂ ਮੰਨ ਸਕਦੇ ਹਾਂ ਵੀ ਇਹ ਜਿਹੜੀ ਆ ਰਾਹਤ ਹੈ ਉਹ ਜ਼ਰੂਰ ਮਿਲਦੀ ਪਈ ਦਿਖਾਈ ਦੇ ਰਹੀ ਆ, ਲੇਕਿਨ ਇਸ ਬਾਰਿਸ਼ ਦੇ ਨਾਲ ਕਈ ਮੁਸ਼ਕਲਾਂ ਜਿਹੜੀਆਂ ਲੋਕਾਂ ਦੀਆਂ ਉਹ ਵਧਣਗੀਆਂ ਤੇ ਇਹਦੀ ਸ਼ੰਕਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ, ਕਿਉਂਕਿ ਜਿੱਥੇ ਸ਼ਹਿਰੀ ਲੋਕਾਂ ਦੀਆਂ ਤੇ ਬਾਰਿਸ਼ ਪੈਣ ਦੇ ਨਾਲ ਹੀ ਜਿਹੜੀ ਆ ਇਹ ਜਿਹੜੀ ਮੁਸ਼ਕਲਾਂ ਜਿਹੜੀਆਂ ਉਹ ਵੱਧ ਜਾਂਦੀਆਂ, ਲੇਕਿਨ ਸਰਹੱਦੀ ਇਲਾਕੇ ਦੇ ਜੋ Sutlej ਦਰਿਆ ਦੇ ਕਿਨਾਰੇ ਜਿਹੜੇ ਬੈਠੇ ਲੋਕ ਆ ਵੀ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵਧਣੀਆਂ ਸੁਭਾਵਿਕ ਹੈ, ਕਿਉਂਕਿ ਇੱਕ ਪਾਸਿਓਂ ਪਾਣੀ ਦਾ ਜਿਹੜਾ Sutlej ਦਾ ਜਿਹੜਾ ਇਹ ਪਾਣੀ ਜਿਹੜਾ ਉਹ ਵਧਣ ਕਰਕੇ ਜਿਹੜਾ ਡਰ ਸਤਾ ਰਿਹਾ, ਉੱਤੋਂ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ, ਇਹ ਜਿਹੜੀਆਂ ਚਿੰਤਾ ਦਾ ਇੱਕ ਵਿਸ਼ਾ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਰਹੀਆਂ। ਭਾਵੇਂ ਪ੍ਰਸ਼ਾਸਨ ਵੱਲੋਂ ਬਿਲਕੁਲ ਵੀ ਕਿਹਾ ਜਾ ਰਿਹਾ ਵੀ ਸਾਰੇ ਇੰਤਜ਼ਾਮ ਪੁਖਤਾ ਕੀਤੇ ਗਏ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਨਿਕ ਜਾਂ ਡਰਨ ਵਾਲੀ ਕੋਈ ਗੱਲ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਖਦਸ਼ਾ ਜਿਹੜਾ ਹਜੇ ਨਜ਼ਰ ਨਹੀਂ ਆ ਰਿਹਾ। ਲੇਕਿਨ ਫਿਰ ਵੀ ਜਦੋਂ ਪਿਛਲੇ ਦਿਨਾਂ ਦੀ ਲੋਕ ਯਾਦ ਕਰਦੇ ਆ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਡਰਾਵਣੇ ਜਿਹੜੇ ਆ ਸੀਨ ਜਿਹੜੇ ਆ ਉਹ ਨਜ਼ਰ ਆਉਂਦੇ ਆ, ਜਿਸ ਕਰਕੇ ਲੋਕ ਜਿਹੜੇ ਆ ਉਹ ਪਰੇਸ਼ਾਨ ਵੀ ਦਿਖਾਈ ਦਿੰਦੇ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।